ਸਤਿ ਸ਼੍ਰੀ ਅਕਾਲ ਜੀ। ਯਾਰ ਮੈਂ ਨਾ ਤਾਂ ਅੱਜ ਵੀਡੀਓ ਪਾ ਰਿਹਾ, ਮੈਂ ਕਦੇ ਇਦਾਂ ਦੀਆਂ ਵੀਡੀਓ ਨਹੀਂ ਪਾਈਆਂ। ਮੈਨੂੰ ਇੰਨਾ ਕੁ ਜ਼ਿਆਦਾ ਔਖਾ ਹੋਇਆ ਪਿਆ ਨਾ, ਮੈਂ ਭਰਾ ਬਣ ਕੇ, ਵੀਰ ਬਣ ਕੇ ਯਾਰ, ਤੁਸੀਂ ਮੇਰੇ ਵੱਲੋਂ ਹੱਥ ਜੋੜ ਕੇ ਮੈਂ ਉਹ ਗੁਰਜੰਟ ਨੂੰ ਰਿਕੁਐਸਟ ਕਰਦਾ, ਬਸ ਕਰ ਯਾਰ, ਬਸ ਕਰ। ਕਿਉਂ ਸਾਡੀ ਤੂੰ ਫੇਸਬੁੱਕ ਡਿਲੀਟ ਕਰਾਏਂਗਾ? ਉਹ ਭਰਾਵਾ, ਤੂੰ ਤਾਂ $100 ਦੇ ਕੇ ਆਪਦੀ ਵੀਡੀਓ ਨੂੰ ਪ੍ਰਮੋਸ਼ਨ ਕਰਾ ਲੈਣਾ, ਤੂੰ ਸਾਡੀ ਕਿਉਂ ਮਾਰੀ ਪਈ ਆ? ਇਹ ਤਾਂ ਦੱਸ ਦੇ, ਸਾਡੇ ਤੋਂ ਕੀ ਕਸੂਰ ਹੋ ਗਿਆ ਤੂੰ? ਯਾਰ ਜਿੱਥੇ ਅਸੀਂ ਤੇਰੀ ਦੇਖਦੇ ਆ ਉੱਥੇ ਹੀ ਤੇਰੀ ਵੀਡੀਓ, ਜਿੱਥੇ ਦੇਖਦੇ ਆ ਉੱਥੇ ਹੀ ਤੇਰੀ ਵੀਡੀਓ, ਜਿੱਥੇ ਦੇਖਦੇ ਆ ਉੱਥੇ ਹੀ ਤੇਰੀ ਵੀਡੀਓ। ਉਹ ਭਰਾਵਾ ਬਸ ਕਰ, ਅਸੀਂ ਫੇਸਬੁੱਕ ਤੇ ਹੋਰ ਵੀ ਕੁਝ ਦੇਖਣਾ ਯਾਰ। ਤੇ ਕਦੇ ਬੱਬੂ ਮਾਨ ਨੂੰ ਫੜ ਲੈਣਾ, ਕਦੇ ਤੂੰ ਕਿਸੇ ਸਿੰਗਰ ਨੂੰ ਫੜ ਲੈਣਾ, ਕਦੇ ਤੂੰ ਕਿਸੇ ਸਿੰਗਰ ਨੂੰ ਫੜ ਲੈਣਾ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸਿੰਗਰਾਂ ਦਾ ਫੈਨ ਆ, ਮੈਂ ਇਹ ਨਹੀਂ ਕਹਿੰਦਾ ਕਿ ਉਹੋ ਜਿਹੀ ਸਿੰਗਰੀ ਲੱਚਰਤਾ ਸਾਨੂੰ ਪਸੰਦ ਆ, ਮੈਂ ਕੁਝ ਨਹੀਂ ਕਹਿੰਦਾ। ਪਰ ਮੈਂ ਵੀਰ ਬਣ ਕੇ ਹੱਥ ਜੋੜ ਕੇ ਕਹਿਣਾ, ਤੈਨੂੰ ਇਹ ਆਖਮਣੀ ਤੂੰ ਰੋਜ਼ ਲਾਈਵ ਹੁੰਨਾ, ਤੇਰੀ ਚੜ੍ਹਾਈ ਹੁੰਦੀ ਆ। ਉਹ ਭਰਾਵਾ, ਜਿੰਨਾ ਤੂੰ ਲਾਈਵ ਹੁੰਨਾ ਓਨਾ ਤੈਨੂੰ ਲੋਕ ਗਾਲਾਂ ਕੱਢਦੇ ਆ। ਹੱਥ ਜੋੜ ਕੇ ਬੇਨਤੀ ਆ ਵੀਰ ਬਣ ਕੇ ਮੇਰੀ, ਪਲੀਜ਼ ਬਸ ਕਰ ਯਾਰ, ਬਸ ਕਰ ਵੀਰ ਬਣ ਕੇ। ਤੂੰ ਯਾਰ ਜਿਹਦੇ ਨਾਲ ਜੇ ਤੈਨੂੰ ਕੋਈ ਪ੍ਰੋਬਲਮ ਆ ਯਾਰ, ਜੇ ਤੈਨੂੰ ਕੋਈ ਤੇਰੇ ਵੀਜ਼ੇ ਦੀ ਪ੍ਰੋਬਲਮ ਆ, 457 ਵੀਜ਼ਾ ਜੇ Australia ਨੇ ਬੰਦ ਕਰਤਾ, ਤੂੰ ਸਰਕਾਰ ਨਾਲ ਮਾਰ, ਤੂੰ ਕਿਉਂ ਭੜਾਸ ਕੱਢੀ ਜਾਂਦਾ ਯਾਰ? ਅਸੀਂ ਵੀ Australia 'ਚ ਆ, ਸਾਨੂੰ ਤਾਂ ਸਾਲੀ ਟੈਨਸ਼ਨ ਨਹੀਂ ਕੋਈ। ਤੂੰ ਕੱਲਾ ਹੀ ਯਾਰ, ਤੂੰ ਸਟੂਡੈਂਟ ਹੈਗਾ, ਤੂੰ ਪੱਕਾ ਹੋ ਜਾ, ਆਪਦੇ ਫਿਊਚਰ ਬਾਰੇ ਸੋਚ। ਕੀ ਤੂੰ ਬਿਪਤਾ ਕੀਤੀ ਆ? ਤੈਨੂੰ ਹੁਣੇ ਸਮਝਾਉਣਾ ਆਇਆ? ਤੂੰ ਇੰਡੀਆ 'ਚ ਨਹੀਂ ਸੀ ਇਹ ਕੋ ਰਹਿ ਕੇ ਕਰ ਸਕਦਾ? ਹੱਥ ਜੋੜ ਕੇ ਬੇਨਤੀ ਆ ਵੀਰੇ ਯਾਰ, ਤੂੰ ਚਾਹੇ ਮੇਰਾ ਗੁੱਸਾ ਕਰੀਂ, ਚਾਹੇ ਯਾਰ ਲੋਕ ਮੈਨੂੰ ਲੱਖ ਗਾਲਾਂ ਕੱਢਣ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਬਸ ਕਰ ਯਾਰ। ਇਹ ਨਾ ਹੋਵੇ ਕਿ ਯਾਰ ਅਸੀਂ ਫੇਸਬੁੱਕ ਡਿਲੀਟ ਕਰ ਦਈਏ। ਜਿੱਥੇ ਦੇਖ ਯਾਰ ਉੱਥੇ ਹੀ ਤੇਰਾ ਰੰਡੀ ਰੋਣਾ, ਕਦੇ ਤੇਰਾ ਕਿਸੇ ਸਿੰਗਰ ਨਾਲ ਹੁੰਦਾ, ਕਦੇ ਤੇਰਾ ਕਿਸੇ ਸਿੰਗਰ ਨਾਲ ਹੁੰਦਾ। ਬਸ ਕਰ ਵੀਰੇ, ਬਸ ਕਰ ਯਾਰ, ਹੱਥ ਜੋੜ ਕੇ ਬੇਨਤੀ ਆ ਯਾਰ। ਜੇ ਤੇਰਾ ਕਿਸੇ ਸਿੰਗਰਾਂ ਦੇ ਨਾਲ ਬੈਰ ਆ ਯਾਰ, ਤੂੰ ਉਹਨਾਂ ਨੂੰ ਸਾਰਿਆਂ ਨੂੰ ਇੱਕ ਦਿਨ ਇਕੱਠੇ ਕਰ ਲਾ, ਉਹਨਾਂ ਦਾ ਫੋਨ ਨੰਬਰ ਲੈ ਲਾ, ਉਹਨਾਂ ਦੇ ਯਾਰ ਜਿਹੜੀ ਉਹਨਾਂ ਦੇ ਗੱਲ ਪਾਉਣੀ ਆ ਉਹਨਾਂ ਦੇ ਕਰ ਯਾਰ ਉੱਥੇ, ਠੀਕ ਆ। ਤੂੰ ਕਹਿਣਾ ਕਿ ਯਾਰ ਅਸੀਂ ਲੱਚਰਤਾ ਦੂਰ ਕਰਨੀ ਆ। ਪਹਿਲਾਂ ਯਾਰ ਜਿਹੜੇ ਗੁਰਦੁਆਰਿਆਂ ਦੇ ਵਿੱਚ ਗਿਆਨੀ ਕਛਹਿਰੇ ਪਾ ਕੇ ਉੱਥੇ ਜਨਾਨੀਆਂ ਤੀਵੀਆਂ ਨਾਲ ਗਲਤ ਕੰਮ ਕਰਦੇ ਆ, ਉਹਨਾਂ ਨੂੰ ਤਾਂ ਸੁਧਾਰ ਪਹਿਲਾਂ ਯਾਰ, ਠੀਕ ਆ। ਉਹਨਾਂ ਦੇ ਤਾਂ ਗਲ ਪਾਓ ਯਾਰ। ਜਿਹੜੇ ਗੁਰਦੁਆਰੇ ਗੋਲਕਾਂ ਦੇ ਪਿੱਛੇ ਲੜਾਈਆਂ ਹੁੰਦੀਆਂ ਨੇ, ਪਹਿਲਾਂ ਉਹਨਾਂ ਨੂੰ ਤਾਂ ਨੱਥ ਪਾਓ ਯਾਰ। ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਯਾਰ, ਮੈਂ ਵੀ ਸਿੱਖ ਪਰਿਵਾਰ ਨਾਲ ਆ, ਪਰ ਯਾਰ ਏਦਾਂ ਨਹੀਂ ਹੁੰਦਾ ਕਿ ਤੂੰ ਰੋਜ਼ ਕੋਈ ਨਾ ਕੋਈ, ਰੋਜ਼ ਕੋਈ ਨਾ ਕੋਈ ਸਿਆਪਾ, ਕਦੇ ਤੂੰ ਕਿਸੇ ਦੇ ਗੱਲ ਯਾਰ, ਮੈਨੂੰ ਦੇਖ ਕੇ ਹਾਸਾ ਆਉਂਦਾ ਯਾਰ ਤੇਰੀਆਂ ਵੀਡੀਓ। ਪਲੀਜ਼ ਯਾਰ, ਮੈਂ ਤੇਰੇ ਨਾਲ ਸਹਿਮਤ ਆ ਯਾਰ, ਤੂੰ ਜਿਹੜਾ ਜਿਹੜਾ ਕੁਛ ਤੂੰ ਕਹਿਣਾ ਸੀ ਯਾਰ ਤੇਰੇ ਨਾਲ ਸਹਿਮਤ ਆ ਯਾਰ, ਤੂੰ ਸਾਤੋਂ ਮਨਾ ਕੇ ਰਾਜੀ ਆ, ਅਸੀਂ ਸਹਿਮਤ ਆ। ਪਲੀਜ਼ ਬਸ ਕਰ ਯਾਰ, ਹੋਰ ਵੀਡੀਓ ਨਾ ਪਾਇਆ ਕਰ ਯਾਰ, ਅਸੀਂ ਫੇਸਬੁੱਕ ਡਿਲੀਟ ਕਰ ਦੇਣੀ ਆ ਯਾਰ, ਦੁਖੀ ਹੋਏ ਪਏ ਆ ਯਾਰ ਅਸੀਂ ਤੇਰੇ ਤੋਂ। ਜਿੱਥੇ ਦੇਖੋ YouTube ਤੇ ਤੂੰ ਮੂਹਰੇ, ਫੇਸਬੁੱਕ ਤੇ ਤੂੰ ਮੂਹਰੇ ਯਾਰ, ਹਰੇਕ ਜਗ੍ਹਾ ਤੇ ਤੂੰ ਮੂਹਰੇ ਹੋਇਆ ਪਿਆ। ਉਹ ਪਹਿਲਾਂ ਗੁਰਦੁਆਰਿਆਂ 'ਚ ਜਿਹੜੇ ਕਛਹਿਰੇ ਪਾਈ ਫਿਰਦੇ ਨੇ ਗਿਆਨੀ, ਉਹਨਾਂ ਨੂੰ ਤਾਂ ਸੁਧਾਰ। ਜਿਹੜੇ ਉੱਥੇ ਚੋਰੀਆਂ ਕਰਦੇ ਆ, ਲੋਕਾਂ ਦੇ ਘਰਾਂ ਤੋਂ ਦੁੱਧ ਲਿਆ ਕੇ ਇਕੱਠਾ ਕਰਕੇ ਉੱਥੇ ਦੁੱਧ 'ਚ ਚਾਹ ਪੱਤੀ ਪਾ ਪਾ ਕੇ ਪੀਂਦੇ ਨੇ, ਗਾੜ੍ਹਾ ਦੁੱਧ ਕਰ ਕਰ ਪੀਂਦੇ ਨੇ, ਪਹਿਲਾਂ ਉਹਨਾਂ ਨੂੰ ਵੀ ਨੱਥ ਪਾ ਯਾਰ। ਜਿਹੜੇ ਵੱਡੇ ਵੱਡੇ ਗੁਰਬਚਨ ਸਿੰਘ ਵਰਗੇ ਗਿਆਨੀ ਨੇ, ਜਥੇਦਾਰ ਨੇ, ਉਹਨਾਂ ਨੂੰ ਵੀ ਕਹਿ ਯਾਰ ਕੁਛ। ਜਿਹੜਾ ਦਰਬਾਰ ਸਾਹਿਬ ਖਾ ਗਏ, ਜਿਹੜੀ ਸਾਰੀ ਸ਼੍ਰੋਮਣੀ ਕਮੇਟੀ ਖਾ ਰਹੇ ਨੇ ਯਾਰ, ਉਹਨਾਂ ਨੂੰ ਕਹਿ ਯਾਰ। ਤੂੰ ਬਾਦਲ ਦੇ ਵਿਰੁੱਧ ਜਾ ਕੇ ਆਵਾਜ਼ ਉਠਾ ਯਾਰ। ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਜਦ ਰਾਜ ਸੀ, ਤੂੰ ਇੱਕ ਵੀ ਪੋਸਟ ਰਾਜ ਕਦੇ ਸਰਕਾਰ ਦੇ ਵਿਰੁੱਧ ਨਹੀਂ ਪਾਈ। ਤੂੰ ਸਮਾਜ ਦੀ ਭਲਾਈ ਦੇ ਵਿਰੁੱਧ ਇੱਕ ਵੀ, ਤੂੰ ਸਮਾਜ ਦੀ ਭਲਾਈ ਦੇ ਲਈ ਇੱਕ ਵੀ ਚੰਗੀ ਪੋਸਟ ਪਾਈ ਆ? ਤੂੰ ਆਮ ਆਦਮੀ ਪਾਰਟੀ ਸਪੋਰਟ 'ਚ ਕੋਈ ਵੋਟ ਪਾਈ ਸੀ ਵੀਡੀਓ? ਯਾਰ ਕੋਈ ਚੰਗਾ ਕੰਮ ਕਰ ਯਾਰ। ਤੂੰ ਆਹ ਕੀ ਫਾਲਤੂ ਹੋਰ ਇਹ ਗੱਲਾਂ ਕਰੀ ਜਾਂਦਾ, ਉਹ ਗਾਇਕ ਐਂ ਕਰਦਾ, ਉਹ ਐਂ ਕਰਦਾ। ਤੂੰ Australia ਆਇਆ, ਤੂੰ ਆਪਦੇ ਘਰ ਦੇ ਹਾਲਤ ਲੈ ਕੇ ਆਇਆ। ਸਾਨੂੰ ਪਤਾ ਜਿਹੜਾ Australia ਆਉਂਦਾ ਉਹਦੇ ਘਰ ਦੇ ਹਾਲਤ ਕੀ ਹੁੰਦੇ ਨੇ। ਤੂੰ ਪੜ੍ਹਨ ਨਹੀਂ ਆਇਆ ਇੱਥੇ, ਤੂੰ ਕੁਝ ਕੁ ਮਜਬੂਰੀਆਂ ਕਰਕੇ ਆਇਆ, ਤੂੰ ਰੁਜ਼ਗਾਰ ਕਰਕੇ ਆਇਆ। ਉਦਾਂ ਹੀ ਯਾਰ ਉਹ ਗਾਇਕਾਂ ਦਾ ਰੁਜ਼ਗਾਰ ਆ। ਇੱਕ ਪਾਸੇ ਤੁਸੀਂ ਕਹੀ ਜਾਂਦੇ ਹੋ ਕਿ ਵੈਸਟਰਨ ਚੀਜ਼ਾਂ ਨੂੰ ਅਡਾਪਟ ਕਰੋ, ਇੱਕ ਪਾਸੇ ਤੁਸੀਂ ਕਹੀ ਜਾਂਦੇ ਹੋ ਯਾਰ ਐਂ ਨਾ ਹੋਵੇ, ਐਂ ਨਾ ਹੋਵੇ। ਸਮਝ ਨਹੀਂ ਆਉਂਦੀ ਯਾਰ। ਦੋ ਬੇੜੀਆਂ ਦੇ ਵਿੱਚ ਪੈਰ ਰੱਖ ਕੇ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ। ਜਾਂ ਇੱਕ ਪਾਸੇ ਹੀ ਹੋ ਜਾਓ ਜਾਂ ਇੱਕ ਪਾਸੇ ਹੀ ਹੋ ਜਾਓ, ਜਾਂ ਇੱਕ ਚੀਜ਼ ਹੀ ਅਪਣਾ ਲਓ ਜਾਂ ਇੱਕ ਚੀਜ਼ ਹੀ। ਇੱਕ ਪਾਸੇ ਦਾ ਤੁਸੀਂ ਵਿਆਹਾਂ ਤੇ ਹੋਰ ਤੁਹਾਡੇ ਆੜੀ ਉਹ, ਹੁਣ ਜਿੱਦਣ ਤੂੰ ਵਿਆਹ ਕਰੇਂਗਾ, ਕੀ ਤੂੰ ਇੱਥੇ ਸ਼ਗਲ ਮੇਲਾ ਨਹੀਂ ਕਰੇਂਗਾ? ਕੀ ਤੂੰ ਰਿਸ਼ਤੇਦਾਰਾਂ ਨੂੰ ਸੱਦੇਂਗਾ ਨਹੀਂ? ਮੈਨੂੰ ਇੱਕ ਗੱਲ ਦਾ ਜਵਾਬ ਦੇਈਂ, ਚਾਹੇ ਯਾਰ ਤੂੰ ਮੈਨੂੰ ਬੋਲੀਂ ਚਾਹੇ ਕੁਛ ਕਰੀਂ, ਕੀ ਤੂੰ ਉੱਥੇ ਕੋਈ ਕਰੇਂਗਾ ਨਹੀਂ? ਕੀ ਤੂੰ ਉੱਥੇ ਰਿਸ਼ਤੇਦਾਰਾਂ ਨੂੰ ਹੋਰ ਕਿਸੇ ਨੂੰ ਬੁਲਾਏਂਗਾ ਨਹੀਂ? ਕੀ ਤੇਰੀ ਘਰ ਵਾਲੀ ਹੋਊ ਜਿਹੜੀ, ਉਹ ਸਾਰੇ ਗੁਰਸਿੱਖ ਹੋਣਗੇ? ਉਹ ਕੀ ਤੇਰੇ ਘਰ ਵਾਲੀ ਦਾ ਭਾਈ ਹੋਰ ਉਹਦੇ ਰਿਸ਼ਤੇਦਾਰ ਸਾਰੇ ਉਹ ਚੰਗੇ ਹੋਣਗੇ? ਕੀ ਉਹ ਆਪਦੇ ਵਿਆਹ ਤੇ ਉਹ ਕੋਈ ਆਰਕੈਸਟਰਾ, ਕੋਈ ਸਿੰਗਰ ਨਹੀਂ ਲਵਾਉਣਗੇ ਉਹ? ਜਾਂ ਤਾਂ ਇਹ ਮੇਰੀ ਗੱਲ ਗੌਰ ਕਰੀਂ, ਤੂੰ ਕੋਈ ਲਵਾਈ ਨਾ ਕਦੇ। ਕੀ ਤੇਰੇ ਹੋਰ ਤੂੰ ਕਿਸੇ ਵਿਆਹ ਤੇ ਗਿਆ ਹੋਵਾਂ, ਉੱਥੇ ਤੇਰੇ ਆੜੀ ਨੇ ਕਿਸੇ ਨੇ ਹੋਰ ਨੇ ਇਦਾਂ ਕਦੇ ਕੀਤਾ ਨਾ ਹੋਇਆ? ਹੱਦ ਆ ਯਾਰ। ਠੀਕ ਆ, ਤੂੰ ਹੱਦਾਂ ਬਹੁਤ ਵਧੀਆ, ਤੂੰ ਠੀਕ ਆ, ਕਦੇ ਕਦੇ ਗੱਲ ਕਰਦਾ, ਸਾਨੂੰ ਵੀ ਚੰਗਾ ਲੱਗਦਾ, ਪਰ ਯਾਰ ਕਦੇ ਤੂੰ ਕਿਸੇ ਸਿੰਗਰ ਨੂੰ ਫੜ ਲੈਣਾ, ਕਦੇ ਕਿਸੇ ਸਿੰਗਰ ਨੂੰ। ਮਾਫ ਕਰ ਯਾਰ ਵੀਰ, ਮਾਫ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।